ਮੈਂ ਕਹਿੰਦਾ ਉਹਨੂੰ ਕਿਹਾ ਪਿੱਛੇ ਚਲੋ।
ਮੈਂ ਮੇਰੀ ਇੱਕ ਮਿੰਟ ਗੱਲ ਸੁਣੋ।
ਉਹਨੂੰ ਕਿਹਾ ਪਿੱਛੇ ਚਲੋ, ਹੁਣ ਇਹ ਬਦਮਾਸ਼ੀ ਨਹੀਂ ਚੱਲਣੀ, ਪਿੱਛੇ ਚਲੋ।
ਦੋ ਦੋ ਮਿੰਟ ਰੁਕ ਜਾਓ, ਰੁਕ ਜਾਓ।
ਇਹਨਾਂ ਨੂੰ ਪਿੱਛੇ ਕਰੋ, ਪਿੱਛੇ ਨੁਕਸਾਨ ਖਰਾਬ ਹੋਣਗੇ।
ਗ- ਇੱਕ ਇੱਕ ਉਹ ਨਹੀਂ ਜੀ, ਮੇਰੀ ਗੱਲ ਸੁਣੋ, ਆਪਾਂ ਭਰਾ ਇੱਕ ਮਿੰਟ, ਮੇਰੀ ਮੇਰੀ ਇੱਕ
ਚੰਗੀ ਗੱਲ ਆ, ਰਾਤ ਦਾ ਟਾਈਮ ਆ।
ਮੈਂ ਤਾਂ ਕਹਿਣਾ ਜੇ ਸਵੇਰੇ
ਪਿੱਛੇ ਚੱਲ ਕੇ ਚੰਗੀ ਗੱਲ ਇਹੀ ਆ।
ਹਾਂ, ਉਹਦੇ ਪਿੱਛੇ ਹੀ ਆ।
ਚੜਾਉਣਾ ਫਿਰ ਪਿੱਛੇ ਕਰ,
ਉਹ ਕੀ ਕਹਿੰਦੇ?
ਫਿਰ ਪਿੱਛੇ ਕਰ।
ਉਹਨੇ ਕੀ ਕਿਹਾ ਤੁਹਾਨੂੰ? ਮੇ- ਮੇਰੀ ਮੇਰੀ ਇੱਕ ਮਿੰਟ ਗੱਲ ਸੁਣੋ।
ਬਿਲਕੁਲ।
ਦੇਖੋ ਯਾਰ, ਗੱਲ ਇਹ ਆ, ਹਾਲਾਤ ਕਿਹੋ ਜਿਹੇ ਵਿਗੜੇ ਆ, ਫੌ- ਫੌ- ਫੌਜ ਦੀਆਂ ਗੱਡੀਆਂ ਆ ਰਹੀਆਂ।
ਉਹ ਅਸੀਂ ਕਰ ਲਾਂਗੇ। ਇਹ ਮੈਂ ਨਾ ਫੌਜ ਦੀ ਗੱਡੀ ਨਹੀਂ ਰੁਕਣ ਦਿੰਦੇ, ਤੇਰੀ ਫੌਜ ਦੀ ਗੱਡੀ ਨਹੀਂ ਰੁਕਣ
ਇੱਕ ਮਿੰਟ,
ਨਹੀਂ ਰੁਕਣ ਦੇਣਾ।
ਦਿੰਦੇ। ਇਹ ਸਾਡਾ ਵਾਅਦਾ ਰਿਹਾ, ਕੋਈ ਫੌਜ ਦੀ ਗੱਡੀ ਨਹੀਂ।
ਕਿਉਂ ਆਪਾਂ ਕਿਉਂ ਜਿੱਦ ਚ ਪਏ ਆ? ਆਪਾਂ
ਮੈਂ
ਨਹੀਂ ਨਹੀਂ, ਜਿੱਦ ਵਾਲੀ ਗੱਲ ਨਹੀਂ।
ਬਹਿ ਕੇ ਜਿਹੜੀ ਜਿਹੜੀ
ਮੈਂ ਕਹਿੰਦਾ ਹੁਣ ਮੈਂ ਵਾਲ ਚ ਨਹੀਂ ਹੋਣਾ। ਚਤਾਲਾ ਬੰਦੇ ਇਕੱਠੇ ਕਰ, ਆਪਾਂ ਬੀਟੇ ਤੇ ਚੱਲੀਏ। ਹੁਣ ਨਹੀਂ ਵਾਲ ਚ ਆਉਣਾ, ਹੁਣ ਨਹੀਂ ਵਾਲ ਚ ਆਉਣਾ,
ਮੇਰੀ ਗੱਲ ਸੁਣ, ਕਾਹਲ ਨਾ ਕਰੋ, ਮੇਰੀ ਗੱਲ ਸੁਣੋ।
ਹਾਂਜੀ,
ਹੁਣ ਕਿਤੇ ਨਹੀਂ।
ਇਹ ਵੇਖ ਆ ਰਾਤ ਦਾ ਟਾਈਮ ਆ, ਜੇ ਹਿਸਾਬ ਨਾਲ ਅਸੀਂ ਪੂਰੇ ਤਿਆਰ ਆ,
ਬਥੇਰੇ ਚੱਕ ਕੇ ਦੇਤੀਆਂ ਚਕਾਨੀਆਂ। ਅਸੀਂ ਨਹੀਂ ਚਾਹੁੰਦੇ ਉੱਥੇ ਬੰਦੇ ਮਰਨ।
ਹਾਂ,
ਹਾਂ
ਅਸੀਂ ਆਪਣੇ ਬੰਦੇ ਸਾਂਭੇ ਆ ਤੇ ਆਪਣੀ
ਹਾਂ,
ਨਹੀਂ ਦੇਖੋ, ਸਾਡੇ ਸਾ- ਨਹੀਂ, ਸਾਡੀ ਫੌਜ ਜੇ ਤੁਹਾਨੂੰ ਕੋਈ ਕਹਿ ਵੀ ਜਾਊਗੀ ਤਾਂ ਗੱਲ ਮੇਰੇ ਮੇਰੇ ਨਾਲ ਗੱਲ
ਜਿਹੜੀ ਫੌਜ ਫੂਜ ਆ ਪਿੱਛੇ ਕਰ ਲਓ
ਹਾਂ,
ਕਰਿਓ।
ਨਹੀਂ, ਚਲੋ ਮੇਰਾ ਸਾਡਾ ਹਾਂ
ਕਹਾਣੀ ਮੇਰੀ ਇੱਕ ਮਿੰਟ ਗੱਲ ਸੁਣੋ। ਆਪਾਂ ਜਿਹੜੀ ਗੱਲ ਯਾਰ ਬਣਦੀ ਆ, ਦੇਖੋ ਉਧਰੋਂ
ਨਹੀਂ ਅਸੀਂ
ਮੈਂ ਕਦੋਂ ਕਿਹਾ?
ਹਾਲਾਤ ਕਿਹੋ ਜਿਹੇ ਬਣੇ ਪਏ।
ਇਹ ਗੱਲਾਂ ਬਾਅਦ ਦੀਆਂ,
ਅਸੀਂ ਨਹੀਂ ਕੋਈ ਹਾਲਾਤ ਨਹੀਂ ਇਹ ਰਹਿਣੇ ਆ।
ਹਾਂ ਹੂੰ
ਇਹ ਦਿਨ ਚੜ੍ਹਨ ਦੀਆਂ, ਜੇ ਚੜਾਉਣਾ ਤੇ
ਚੁੰਨੀਆਂ ਸਾਡੀਆਂ ਮਾਤਾ ਦੀਆਂ ਲੈ ਗਈਆਂ, ਬੱਚੇ ਸਾਡੇ ਕੁੱਟੇ ਗਏ, ਤਬਾਹੀ ਸਾਡੀ ਹੋ ਗਈ ਰੋਜ਼ ਅੱਠ ਅੱਠ ਦਸ ਦਸ ਦਿਨ।
ਹਾਂ, ਇਹ ਬਾਅਦ ਦੀਆਂ ਗੱਲਾਂ, ਇਹ ਵੀ ਨਹੀਂ ਕੋਈ ਰੌਲਾ, ਸਿਰਫ ਇੱਥੇ ਆ। ਜੇ ਦਿਨ ਚੜਾਉਣਾ ਤੇ, ਜੇ ਨਹੀਂ ਚੜਾਉਣਾ ਤਾਂ ਅਸੀਂ ਹੁਣੇ ਬੀਟੇ ਤੇ ਜਾਣ ਨੂੰ ਤਿਆਰ, ਅਸੀਂ ਡੱਕ ਕੇ ਬੈਠੇ ਹਾਂ।
ਹਾਂ
ਨਾ ਵੀ ਆਉਣੋਂ ਦਿਨ ਚੜ ਜਾਣਾ ਹੈ,
ਹਾਂ
ਉਹ ਨਹੀਂ ਨਹੀਂ, ਚਲੋ ਸਾਡੀ ਤਾਂ ਡਿਊਟੀ ਲੱਗੀ ਆ ਜਿਹੜੀ ਜਿਹੜਾ ਸਾਡਾ ਤਾਂ
ਫਿਰ ਅਸੀਂ ਗੱਲ ਕਰਾਂਗੇ ਨਾ
ਚਲੋ ਜੇ ਤੁਹਾਡੀ ਡਿਊਟੀ ਹੈ ਨਾ,
ਕੰਮ ਅੱਜ। ਹਾਂ
ਕਰੇ।
ਤੁਸੀਂ ਉੱਤੇ ਦੱਸੋ ਵੀ ਹਾਲਾਤ ਆ ਵਾ, ਉੱਤੇ ਦੱਸ ਦਿਓ।
ਰਵਿੰਦਰ ਸਿੰਘ ਨਹੀਂ ਹੋਣਾ, ਜੇ ਤੁਹਾਂ ਰੋਕਣਾ ਨਾ ਤੇਰੇ ਤੇ ਕੋਈ ਗਿਲਾ ਨਹੀਂ। ਆਓ ਆਓ ਸੰਤਾਲੀ ਉਨਕਾ ਚਲਾ ਲਾ ਪੰਧੇਰ ਮੈਂ ਗਾੜੀ ਹੈ ਕਟਾਉਣ ਨੂੰ ਤਿਆਰ।
ਉਹ ਨਹੀਂ, ਕਿਉਂ ਚਲਾ ਲਓ? ਨਹੀਂ ਨਹੀਂ,
ਹੁਣ ਨਹੀਂ ਡਰਨਾ, ਜਿੰਨਾ ਤੁਹਾਂ ਕਰਨਾ ਹੈ ਕਰ ਲਿਆ,
ਬਹੁਤ ਜ਼ਬਰ ਹੋਇਆ ਸਾਡੇ ਤੇ।
ਉਹ ਨਹੀਂ ਨਹੀਂ, ਅਸੀਂ ਅਸੀਂ ਕਾਹਦਾ ਕੀਤਾ?
ਕੋਈ ਮਾਸਾ ਨਹੀਂ ਡਰਨਾ, ਕਿਤੇ ਮਾਸਾ ਖਲੜੀ ਚ ਡਰ ਨਹੀਂ ਹੈਗਾ।
ਬਹੁਤ ਕੁਝ ਕਰ ਲਿਆ ਜੀ।
ਇਹ ਕਹਿ ਲਾ ਮੂੰਹ ਤੇ, ਹੁਣ ਅੱਕ ਕੇ ਆਏ ਹਾਂ।
ਮੇਰੀ ਮੇਰੀ ਇੱਕ ਮਿੰਟ ਗੱਲ ਸੁਣੋ, ਆਪਾਂ ਜੇ ਟੇਬਲ ਟਾਕ ਕਰੀਏ, ਦੇਖੋ ਨਾ ਨਾ ਹਾਂ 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 ਨਹੀਂ, ਅਸੀਂ ਤਾਂ ਪਿੱਛੇ ਹੀ ਆ।
ਹਾਂ, ਮੈਂ ਕਦੋਂ ਕਹਿਣਾ? ਮੈਂ ਕਹਿੰਦਾ ਟੇਬਲ ਟਾਕ ਕਰਨੀ ਹੈ ਨਾ, ਇਹ ਸਾਡਾ ਫੈਸਲਾ ਹੀ ਸੁਣ ਲਾ, ਪਿੱਛੇ ਹਟ ਜਾ, ਬਹਿ ਕੇ ਕਰਾਂਗੇ, ਦਿਨ ਚੜ੍ਹਨ ਦੇ ਟੇਬਲ ਟਾਕ ਕਰਾਂਗੇ।
ਅਸੀਂ ਮੈਂ ਆਹ ਤਾਂ ਮੈਂ ਉਹੀ ਗੱਲ ਕਹਿਣਾ।
ਜੇ ਕੋਈ ਲਾਈਨ ਤੇ ਚੜ ਜੂ ਤਾਂ ਮੈਨੂੰ ਆ ਕੇ ਫੜ ਲਈ, ਜੇ ਐਦਾਂ ਕਰਨਾ ਤੇ ਨਹੀਂ ਨਹੀਂ ਡੱਕੇ ਜਾਣੇ।
ਨਹੀਂ ਨਹੀਂ, ਅਸ- ਮੇਰੀ ਗੱਲ ਸੁਣੋ ਤੇ ਹੁਣ ਮੇਰੀ ਇੱਕ ਮਿੰਟ, ਮੇਰੀ ਮੇਰੀ
ਜੇ ਕੈਜੂਅਲਟੀ ਹੋ ਗਈ, ਰਾਤ ਕੋ ਗੱਡੀ ਚੜ ਗਈ, ਤੇਰੀ ਜ਼ਿੰਮੇਵਾਰੀ ਹੋਊ।
ਡੀਐਸਪੀ ਸਾਹਿਬ,
ਨਹੀਂ ਨਹੀਂ,
ਹਾਂ, ਛੱਡ ਦੇ, ਇਹਦਾ ਇਹਦਾ ਰੌਲਾ ਹੀ ਕੋਈ ਨਹੀਂ, ਇੱਕੋ ਬੜਾ ਵਾ ਇੱਕੋ।
ਚਾਰ ਸਾਲ ਹੋ ਗਏ ਟੇਬਲ ਟਾਕ ਕਰਦੇ ਆ, ਚਾਰ ਸਾਲ ਹੋ ਗਏ ਆ, ਕਿਹੜਾ ਇੰਪਲੀਮੈਂਟ ਕੀਤਾ ਟੇਬਲ ਟਾਕ ਕਰਕੇ ਸਾਡੇ ਨਾਲ?
ਉਹ ਛੱਡ ਦੇ ਇਹਦਾ ਕੋਈ ਰੌ- ਮੈਂ ਕਹਿੰਦਾ ਚਤਾਲਾ ਇਹ ਨਹੀਂ।
ਚਲੋ ਯਾਰ ਮੇਰਾ
ਹੁਣ ਮੈਂ ਕਹਿੰਦਾ ਜੇ ਸਾਡੀ ਮੰਨਦਾ ਨੂੰ ਆਗੂ ਸਾਨੂੰ ਪਿੱਛੇ ਹਟ ਜਾ, ਜੇ ਚੜ ਜਾਂਗੇ ਫਿਰ ਤੇ ਨਹੀਂ, ਦਿਨ ਚੜ੍ਹਦੇ ਟੇਬਲ ਟਾਕ ਕਰਾਂਗੇ, ਦਿਨ ਚੜ੍ਹ ਕੇ ਟੇਬਲ ਟਾਕ ਕਰਾਂਗੇ।
ਹੂੰ ਨਹੀਂ ਨਹੀਂ, ਮੈਂ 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 ਜਿਹੜੀ ਮੇਰੀ ਮੇਰੀ ਗੱਲ ਤੁਹਾਨੂੰ ਨਹੀਂ, ਮੈਂ ਤੇਰੀ ਮੈਂ ਜਿਹੜੀ ਗੱਲ ਕਹਿਣਾ ਵੀ ਤੁਹਾਨੂੰ ਕਿਸੇ ਨੇ ਕੁਝ ਕਿਹਾ?
ਕਿਹਾ ਨਹੀਂ, ਸਾਨੂੰ ਰਵਿੰਦਰ ਤੇ ਯਕੀਨ ਨਹੀਂ ਹੈ, ਭਾਵੇਂ ਸਾਹਮਣੇ ਖਲੋਤਾ।
ਸਾਨੂੰ ਤਾਂ ਹੁਣ ਇਹ ਪਤਾ ਲੱਗਿਆ ਅਸੀਂ ਚਲੋ ਮੇਰੀ ਗੱਲ ਮੇਰੀ ਗੱਲ ਸੁਣੋ, ਚਲੋ ਉਹ ਤੁਹਾਡੀ ਮਰਜ਼ੀ ਹੈ, ਯਕੀਨ ਹੈ।
ਹਾਂ, ਜਾਂ ਆਪਣੇ ਡੀਆਈਜੀ ਨਾਲ ਕਰਾ ਦੇ ਵੀ ਅਸੀਂ ਚੜ ਜਾਣਾ ਜੇ ਤੁਸੀਂ ਕੁਝ ਕਹੋਗੇ ਹੁਣ ਤੇ।
ਹਾਂ, ਨਹੀਂ, ਅਸੀਂ ਤਾਂ ਕਿਹਾ ਹੀ ਕੁਝ ਨਹੀਂ। ਮੈਂ ਮੈਂ ਫਿਰ ਜ- ਮੈਂ ਮੇਰੀ
ਫਿਰ ਪਿੱਛੇ ਹਟ ਜਾਓ, ਫਿਰ ਪਿੱਛੇ ਕਰ ਦੋ, ਲਾਈਨ ਤੇ ਕੋਈ ਨਹੀਂ ਜਾਂਦਾ। ਸਰਦਾਰ ਰਵਿੰਦਰ ਸਿੰਘ, ਸਾਡਾ ਫੈਸਲਾ ਹੈ।
ਰਵਿੰਦਰ ਜੀ, ਰਵਿੰਦਰ ਜੀ, ਟੇਬਲ ਟਾਕ ਦਾ ਉਹਨਾਂ ਕਹਿਣ ਦਾ ਮਤਲਬ ਮਤਲਬ ਇੰਨਾ ਕਿਹਾ ਮੌਕਾ ਹੈਗਾ ਵੀ ਜੇ ਅਸੀਂ ਅਸੀਂ ਆ ਅਸੀਂ ਆ ਵੱਟ ਨਹੀਂ ਟੱਪਣੀ ਰਾਤ,
ਟਾਈਮ ਸਵੇਰੇ ਦਿਨ ਚੜ੍ਹ ਕੇ ਇਹਨੂੰ ਪਹਿਲਾਂ ਪੀਸਫੁਲੀ ਬਚਾ ਲਈਏ, ਤੇਰੀ ਵੀ ਰਹਿ ਜੇ, ਸਾਡੀ ਵੀ ਰਹਿ ਜੇ। ਆਹ
ਹਾਂ,
ਠੀਕ ਆ?
ਬੰਦੇ ਹੀ ਚਾੜ ਤੇ ਰਾਤ ਕੋਈ ਨਾ ਕੁਝ ਹੋ ਜਾਣਾ, ਉਹ ਗੱਡੀ
ਜੇ ਜੇ ਆਪਾਂ ਚਾਹੁੰਦੇ
ਉਹ
ਗੁੱਡੀ
ਟੇਬਲ ਟਾਕ
ਨਹੀਂ ਜੀ, ਦੇਖੋ
ਆ ਗਈ ਤੇ
ਸੁਣ ਇੱਕ।
ਆਪਾਂ ਪੰਜਾਬ ਵਾਸੀ ਆ ਸਾਰੇ ਦੇ, ਇਹ ਆਪਾਂ ਨੂੰ ਵੀ ਸਾਰਿਆਂ ਨੂੰ ਚਾਹੀਦਾ।
ਤੇ
ਦੇਖੋ ਕਿਹੋ ਜਿਹੇ ਹਾਲਾਤ ਬਣੇ ਆ ਸਾਡੀ।
ਇਹ ਸਾਡੇ ਕੋਈ
ਇਹ ਸਾਰੇ ਅੱਕ
ਇੱਕ ਮਿੰਟ, ਇੱਕ
ਹਾਲਾਤ ਨਹੀਂ ਗੇ, ਕੋਈ
ਹਾਂ
ਮਿੰਟ, ਮੇਰੀ ਮੇਰੀ ਗੱਲ ਸੁਣ ਲਓ।
ਕੋਈ ਹਾਲਾਤ ਨਹੀਂ, ਹਾਲਾਤ ਬਣਾਏ ਗਏ ਆ,
ਸਤਾਰਾ
ਨਹੀਂ, ਹਾਲਾਤ ਕਿਉਂ ਨਹੀਂ ਜੀ?
ਬਣਾਏ ਗਏ ਆ ਹਾਲਾਤ ਨਹੀਂ ਬਣਾਏ ਗਏ।
ਪ੍ਰਵੋਕ ਨਾ ਕਰੀਏ ਸਾਡੇ ਤੇ।
ਹਾਂ
ਨਹੀਂ, ਪ੍ਰਵੋਕ ਨਹੀਂ ਯਾਰ ਮੈਂ ਕਰਦਾ।
ਜੇ ਕਰਾਉਣੀ ਡੀਆਈਜੀ ਨਾ ਮੇਰੀ ਕਰਾ ਦੇ, ਮੈਂ ਸਿੱਧਾ ਕਹਿ ਦੇਣਾ
ਨਾ।
ਜੋ ਮੈਂ ਐਸਐਸਪੀ ਸਾਹਿਬ ਨਾਲ ਕਰਾਉਣਾ।
ਵੀ ਪਿੱਛੇ ਕਰ ਲਾ ਆਪਦੇ। ਐਸਐਚਓ ਵੀ ਛੱਡ ਦੇ, ਐਸਐਸਓ ਡੀਆਈਜੀ ਨਾ ਕਰਾ ਦੇ, ਜਿਹਨੇ ਫੈਸਲਾ ਕਰਨਾ।
ਹਾਲਾਤ
ਹਾਂ।